ਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਗੋreturnData ਸ਼ਹੀਦਗੰ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਬਾਬਾ ਸੁਖਮਿੰਦਰ ਸਿੰਘ ਜੀ ਭੂਰੀ ਵਾਲੇ ਉਹਨਾਂ ਦੀ ਸਮੁੱਚੀ ਸੰਗਤ ਵੱਲੋਂ ਜੋ ਸੰਗਤ ਦੀ ਡਿਮਾਂਡ ਸੀਗੀ ਸੰਗਤ ਦੀ ਮੰਗ ਸੀਗੀ ਉਸ ਮੰਗ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੇ ਲਈ ਕਾਰ ਪਾਰਕਿੰਗ ਸਕੂਟਰ ਸਟੈਂਡ ਲੰਗਰ ਹਾਲ ਦਾ ਜਿਹੜਾ ਪ੍ਰਬੰਧ ਕਰਦੇ ਹੋਏ ਅੱਜ ਲੰਗਰ ਹਾਰ ਦੀ ਪੜਾਦਾਰ ਪੜਾ ਦੂਜਾ ਲੈਂਟਰ ਪੈ ਰਿਹਾ ਸੋ ਬਹੁਤ ਸਾਰੀਆਂ ਸੰਗਤਾਂ ਇਸ ਲੈਂਟਰ ਦੇ ਵਿੱਚ ਆਪਣੇ ਤਨਬੰਦ ਧੰਨ ਨਾਲ ਸਹਿਯੋਗ ਦੇ ਰਹੀਆਂ ਨੇ ਸਾਰੀਆਂ ਸੰਗਤਾਂ ਦਾ ਧੰਨਵਾਦ ਅਸੀਂ ਦੇਖਦੇ ਹਾਂ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੇ ਵਾਲੇ ਇਹ ਹੋਰ ਵੀ ਸਮਾਵਾ ਬਹੁਤ ਸਤਿਗੰਗਰ ਹਰਮੰਦਰ ਸਾਹਿਬ ਦੀਆਂ ਕਰ ਰਹੇ ਨੇ ਤੇ ਇਹਨਾਂ ਕੋਲੇ ਲੇਟੈਸਟ ਤੋਂ ਲੇਟੈਸਟ ਜਿਹੜੀ ਟੈਕਨੋਲੋਜੀ ਆ ਉਹ ਮਸ਼ੀਨਾਂ ਨੇ ਉਹ ਰੱਖਦੇ ਨੇ ਅੱਜ ਵੀ ਆਪਾਂ ਦੇਖ ਸਕਦੇ ਆ ਜਿਹੜੀ ਇਹਨਾਂ ਨੇ ਨਵੀਂ ਕ੍ਰੇਨ ਇੱਥੇ ਸ਼ੁਰੂਆਤ ਕੀਤੀ ਆ ਤੋਂ ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਸੀ ਧੰਨਵਾਦ ਕਰਦੇ ਆ ਤੋਂ ਸੰਗਤਾਂ ਨੂੰ ਵੀ ਬੇਨਤੀ ਆ ਵੀ ਆਓ ਅਸੀਂ ਇਹਨਾਂ ਸਭਾਵਾਂ ਵਿੱਚ ਵੱਧ ਚੜ ਕੇ ਹਿੱਸਾ ਲਈਏ ਸਾਰੀਆਂ ਸੰਗਤਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਖਾਲਸਾ ਵਾਈ ਗੁਰਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ ਪਤਾ ਹੈ ਪੱਲੀ ਭਾਰਤ ਕਿ ਪਿਛਲੇ ਸਮੇਂ ਤੋਂ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਚਾਟੀਵਿੰਡ ਗੇਟ ਸ਼੍ਰੀ ਅਮਰitsar ਸਾਹਿਬ ਜੋ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਪਵਿੱਤਰ ਅਸਥਾਨ ਹੈ ਉਥੇ ਸੇਵਾਵਾਂ ਚੱਲ ਰਹੀਆਂ ਨੇ ਕਾਰ ਸੇਵਾ ਪੂਰੀ ਵਾਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠਾਂ ਤੇ ਲੈਂਟਰ ਪਾਈ ਜਾਂਦੇ ਨੇ 7 ਤੋਂ 15 ਦਿਨਾਂ ਬਾਅਦ ਲੈਂਟਰ ਪੈਂਦਾ ਹੈ ਸੇਵਾ ਜਿਹੜੀ ਆ ਪਹਿਲਾਂ ਤੇ ਪਾਰਕਿੰਗ ਜਿਹੜੀ ਆ ਉਹ ਕੰਪਲੀਟ ਹੋਈ ਆ ਉਹਨੂੰ ਉਪਰੇ ਤੇ 3-4 ਮੰਜ਼ਲੇ ਹੋਰ ਬਣ ਰਹੀਆਂ ਨੇ ਜੀ ਦੇ ਵਿੱਚ ਲੰਗਰ ਹਾਲ ਬਣਨੇ ਨੇ ਖੰਡ ਪਾਠਾਂ ਦੇ ਕਮਰੇ ਬਣਨੇ ਨੇ ਕਿਸੇ ਨੂੰ ਬਣਨੇ ਤੇ ਉਹ ਅੱਜ ਲੈਂਟਰ ਪਿਆ ਵਾ ਸਾਰੀਆਂ ਸੰਗਠਨਾਂ ਨੇ ਮਿਲ ਕੇ ਲੇਟਰ ਫਾਉਂਡਰੀ ਦੀ ਵੀ ਸੇਵਾ ਸ਼ੁਰੂ ਕੀਤੀ ਹੈ ਇਸ ਪ੍ਰੋਜੈਕਟ ਨੂੰ ਕੰਪਲੀਟ ਛੇਤੀ ਮੁਕੰਮਲ ਕਰਨ ਵਾਸਤੇ ਇੱਕ ਅੱਜ ਕ੍ਰੇਨ ਵੀ ਇਸ ਜਗ੍ਹਾ ਤੇ ਚਾਲੂ ਕੀਤੀ ਗਈ ਹੈ ਜਿਹਨੂੰ ਟਾਵਰ ਕ੍ਰੇਨ ਬੋਲਦੇ ਨੇ ਜਿਹੜੀ ਮਤਲਬ ਬਹੁਤ ਸਾਰਾ ਮਟੀਰੀਅਲ ਜਿਹੜਾ ਬਾਹਰੋਂ ਚੁੱਕ ਕੇ ਕੱਢ ਸੇ ਕੰਮ ਨਹੀਂ ਤੇ ਕੋਈ 70 80 100 ਬੰਦੇ ਮੈਂ ਕੰਮ ਕਰਦੀ ਆ ਤੇ ਉਹ ਕ੍ਰੇਨ ਵੀ ਜਿਹੜੀ ਆ ਟਾਵਰ ਕ੍ਰੇਨ ਜਿਹਨੂੰ ਬੋਲਦੇ ਨੇ ਤੇ ਕਬੜੀ ਵਧੀਆ ਇਸ ਕੰਪਨੀ ਦੀ ਲਿਆ ਕੇ ਤੇ ਇੱਥੇ ਫਿੱਟ ਕੀਤੀ ਗਈ ਆ ਤਾਂ ਕਿ ਸੇਵਾ ਨੂੰ ਹੋਰ ਰਫਤਾਰ ਸਪੀਡ ਤੇ ਤੇਜ਼ੀ ਨਾਲ ਕਰਕੇ ਇਹ ਸੇਵਾ ਨੂੰ ਮੁਕੰਮਲ ਕਰਕੇ ਸੰਗਤਾਂ ਦੀ ਸੇਵਾ ਦੇ ਵਿੱਚ ਇਹਨੂੰ ਚਾਲੂ ਕੀਤਾ ਜਾਵੇ ਤੇ ਸੇਵਾ ਅੱਜ ਅਰਦਾਸ ਹੋਈ ਤੇ ਸਾਰੇ ਮਾਣਯੋਗ ਜਿਹੜੇ ਮੈਂਬਰ ਸਾਹਿਬਾਨ ਨੇ ਸ਼ਿਰਕਤ ਕੀਤੀ ਹੈ ਸਰਕਾਰੀਓਗ ਮੈਂਬਰ ਸਾਹਿਬਾਨ ਸਾਰੇ ਹਾਜ਼ਰ ਹੋਏ ਸੰਗਤ ਹਾਜ਼ਰ ਹੋਈ ਤੇ ਸ਼੍ਰੋਮਣੀ ਕਮੇਟੀ ਦੇ ਜਿਹੜਾ ਪ੍ਰਬੰਧ ਉਹ ਵੀ ਸਾਰਾ ਹਾਜ਼ਰ ਹੋ ਰਿਹਾ ਸੇਵਾ ਸ਼ੁਰੂ ਹੋਈ ਦਾਸ ਇਸ ਅਰੰਭ ਸੇਵਾ ਦੀ ਸਭ ਨੂੰ ਬਹੁਤ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੈਂ ਜੰਦੇ ਦੇ ਪਿਛਗਰ ਰੂਪ ਅਪੀਲ ਕਰਨਾ ਚਾਹੁੰਦਾ ਹਾਂ ਵੇਖੋ ਤੰਦਰ ਬਾਬਾ ਦੇਸੇ ਜੀ ਅਮਰ ਸ਼ਹੀਦ ਉਹਨਾਂ ਦੇ ਦਰਸ਼ਨ ਦਾਦਾ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨ ਨੂੰ ਤੇ ਸਿੱਖ ਸੰਗਤ ਦਾ ਰੋਜ਼ਾਨਾ ਤਦਾ ਜਿਹੜੀ ਹੈ ਗੰਤੀ ਵਧ ਰਹੀ ਹੈ ਸੰਕਨਾ ਦੀ ਵਧ ਰਹੀ ਹੈ ਅਮਰ ਨੂੰ ਬਖਰਾ ਦਿਆ ਉਹਨਾਂ ਦੀ ਸੁਖ ਸੁਖਦਾ ਵਾਸਤੇ ਖਾਦ ਵਿੱਚ ਜ਼ਰੂਰੀ ਹੈ ਬੰਜੰਦੇ ਆ ਸਰੋਣੀ ਗੁਰਦਾਰ ਪ੍ਰਬੰਧ ਕਮੇਟੀ ਦੇ ਪਿਛਲੇ ਸਾਹਮਣੇ ਇੱਕ ਮਿਹਨਤੀ ਕਰਕੇ ਸਰਕਾਰ ਨੂੰ ਪੰਸੇ ਦੀ ਮਹਾਨ ਸਤਕਾਰ ਸਖਸ਼ੇਤ ਸੰਤ ਬਾਬਾ ਤਸ਼ਮੀਰ ਸਿੰਘ ਧੂਰੀ ਵਾਲੇ ਬਾਬਾ ਸੁਖਵਿੰਦਰ ਸਿੰਘ ਧੂਰੀ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਕਿ ਬਾਬਾ ਦੀਪ ਸਿੰਘ ਦੇ ਇਸ ਮਹਾਨ ਅਸਥਾਨ ਸ਼੍ਰੀ ਗੰਗ ਗੁਰਦਾਰ ਸਾਹਿਬ ਦੇਖੇ ਜਿਹੜੀ ਸੋਖਸਾ ਸੰਗਤਾਂ ਦੀ ਸੋਖਸਾ ਬਦਾਵਾ ਹਤੇ ਲੋੜ ਆ ਮਾਰਤਾ ਦੀ ਆਕਾਰ ਫਾਰ ਗੰਗਦੀ ਲੰਗਰ ਹਾਲ ਦੀ ਅਖੰਡ ਪੁਰ ਸਾਹਿਬ ਦੇ ਕਮਰਿਆਂ ਦੀ ਇਹ ਸਾਰੇ ਜਰੂਰਤ ਨੂੰ ਮੁੱਖ ਰੱਖਦੇ ਆ ਬੇਨਤੀ ਕੀਤੀ ਔਰ ਇਹਨੇ ਬੇਨਤੀ ਸਵੀਕਾਰ ਕੀਤੀ ਬੜੀ ਗੁਰੂ ਸਾਹਿਬ ਬਖਸ਼ਿਸ਼ ਹੈ ਕਿ ਉਦੋਂ ਤੋਂ ਲੈ ਕੇ ਜਦੋਂ ਸਦਾ ਰੰਗ ਹੋਈ ਹੈ ਸਿੱਖ ਸੰਗਤ ਦੇ ਸਹਿਯੋਗ ਅੱਜ ਮਹਾਰਾਜਾ ਦੀ ਬਖਸ਼ਿਸ਼ ਦਾ ਸਦਕਾ ਉਹ ਸੇਵਾ ਨਿਰੰਤਰ ਪੜਾਟੜ ਪਰਾ ਕੇ ਵੱਧ ਰਹੀ ਹੈ ਜਿਵੇਂ ਬਹੁ ਵੱਡੀ ਕਾਲ ਸਾਰੇ ਪਾਰਕਿੰਗ ਬਣੀ ਹੈ ਡਬਲ ਬੇਸਮੈਂਟ ਪਾਰਕਿੰਗ ਬਣੀ ਹੈ ਬਣ ਕੇ ਕੰਪਲੀਟ ਹੋ ਗਈ ਹੈ ਸੰਗਤਾਂ ਵਰਤਰੀਆਂ ਨੇ ਔਰ ਹੁਣ ਉੱਥੇ ਸਿੱਖ ਸੰਗਤ ਦੇ ਲੰਗਰ ਹਾਲਵਾ ਦੇ ਦੋ ਵੱਡੇ ਹਾਲ ਜਿਹੜੇ ਬੜੀ ਵੱਡੀ ਕਪੈਸਿਟੀ ਦੇ ਆ ਉਹ ਬਣ ਜਾ ਰਹੇ ਆ ਔਰ ਇਹ ਲੰਗਰ ਹਾਲ ਦੇ ਇਮਾਰਤ ਦਾ ਜਿਹੜਾ ਅਗਲਾ ਹੈ ਪੜਾ ਆਪਣਾ ਇਮਾਰਤ ਦਾ ਉਹ ਦਾ ਜਲੈਂਟਰ ਜਿਹੜਾ ਰੱਬ ਹੋਇਆ ਮੈਨਵਾ ਦੇ ਔਰ ਇਹ ਨਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੈ ਕਿ ਜਿਤਨਾ ਦੇ ਅੱਜ ਦਾ ਸਾਧਨ ਹੈ ਕੰਸਟਰਕਸ਼ਨ ਵਾਸਤੇ ਇਮਾਰਤਾਂ ਦੀ ਉਸਾਰੀ ਵਾਸਤੇ ਜ਼ਰੂਰ ਤੋਂ ਲੋੜ ਮਤਲਬ ਜ਼ਰੂਰ ਤੋਂ ਬਣ ਗਈ ਹੈ ਔਰ ਉਹ ਉਹ ਜ਼ਰੂਰ ਮੁੱਖ ਰੱਖੋ ਜਾਂ ਬਾਬਾ ਜੀ ਨੇ ਇੱਕ ਬੜਾ ਵੱਡੇ ਵੱਡੇ ਬੋਦੀ ਕਰੇ ਜਿਹੜੀ ਹੈ ਉਹ ਸਾਰੀ ਸਪਲਾਈ ਬੜੇ ਵੱਡੇ ਪੱਦਰ ਦੇ ਸੇਵਡ ਦੇ ਮਾਰਦਾਂ ਦੇ ਕੰਸਟਰਕਸ਼ਨ ਵਾਸਤੇ ਅੱਗੇ ਦੋਨਾਂ ਵਾਸਤੇ ਦਿੰਦੀ ਹੈ ਉਹਦਾ ਆਯੋਜਨ ਕਰਨਾ ਹੋਇਆ ਔਰ ਨਾਲ ਦੀ ਨਾਲ ਲੰਗਰ ਦਾ ਜਿਹੜਾ ਹਰਮਤ ਹੋਈ ਹੈ ਪੂਰੀ ਸਾ ਗ੍ਰਿਪਾ ਕਰਨ ਸੰਕਟਾਂ ਦਾ ਇਸੇ ਤਰ੍ਹਾਂ ਬਾਬਾ ਜੀ ਦੇ ਨਾਲ ਸਹਿਯੋਗ ਬਣਾ ਰਿਹਾ ਹੈ